ਬੁੱਢੇ ਬਾਪੂ ਦੇ ਭੋਗ ਤੋਂ ਬਾਅਦ ਪੋਤੇ ਨੇ ਉਡਾਏ ਸਭ ਦੇ ਹੋਸ਼, ਮੁੰਡੇ ਬਹੂਆਂ ਪਿੱਟਣ ਲੱਗੇ। ਕੁਝ ਦਿਨ ਪਹਿਲਾਂ ਬਲਦੇਵ ਸਿੰਘ ਦੀ ਮੌਤ ਹੋ ਗਈ ਸੀ ਤੇ ਅੱਜ ਪਿੰਡ ਦੇ ਵਿੱਚ ਬਣੇ ਗੁਰਦੁਆਰਾ ਸਾਹਿਬ ਦੇ ਵਿੱਚ ਬਲਦੇਵ ਸਿੰਘ ਦਾ ਭੋਗ ਪੈ ਰਿਹਾ ਸੀ। ਬਲਦੇਵ ਸਿੰਘ ਦੇ ਦੋ ਮੁੰਡੇ ਸੀ ਤੇ ਬਲਦੇਵ ਸਿੰਘ ਦੀ ਘਰਵਾਲੀ ਅੱਜ ਤੋਂ 5 ਸਾਲ ਪਹਿਲਾਂ ਪੂਰੀ ਹੋ ਗਈ ਸੀ। ਬਲਦੇਵ ਸਿੰਘ ਦੀ ਉਮਰ 70 ਸਾਲ ਦੇ ਕਰੀਬ ਸੀ। ਬਲਦੇਵ ਸਿੰਘ ਦੇ ਭੋਗ ਤੋਂ ਬਾਅਦ ਜਦੋਂ ਘਰ ਦੇ ਵਿੱਚ ਸਾਰੇ ਲੋਕ ਬੈਠੇ ਅਫਸੋਸ ਕਰ ਰਹੇ ਸੀ, ਲੋਕ ਕਹਿ ਰਹੇ ਸੀ ਕਿ ਦੇਖ ਲਓ ਜੀ, ਅੱਜ ਕੱਲ੍ਹ ਦੀ ਗੱਲ ਐ, ਬਲਦੇਵ ਸਿੰਘ ਐਂ ਤੁਰਿਆ ਫਿਰਦਾ ਸੀ ਤੇ ਅੱਜ ਵਿਚਾਰੇ ਦਾ ਭੋਗ ਵੀ ਪੈ ਗਿਆ। ਸਾਰੇ ਜਾਣੇ ਅਫਸੋਸ ਕਰ ਰਹੇ ਸੀ ਤੇ ਮੁੰਡੇ ਤੇ ਬਹੂਆਂ ਵੀ ਕਹਿ ਰਹੇ ਸੀ, ਸਾਨੂੰ ਤਾਂ ਐਂ ਲੱਗਦਾ ਬਾਪੂ ਇੱਧਰੋਂ ਵੀ ਆਊਗਾ, ਬਾਪੂ ਉੱਧਰੋਂ ਵੀ ਆਊਗਾ। ਪੋਤੇ ਨੇ ਇੱਕ ਗੱਲ ਕਹਿ ਕੇ ਸਭ ਦੇ ਹੋਸ਼ ਉਡਾ ਦਿੱਤੇ। ਉਸ ਗੱਲ ਨੂੰ ਸੁਣ ਕੇ ਬਹੂਆਂ ਤੇ ਮੁੰਡੇ ਪਿੱਟਣ ਲੱਗੇ ਸੀ। ਆਖਰ ਅਜਿਹਾ ਕੀ ਕੀਤਾ ਪੋਤੇ ਨੇ ਕਿ ਮੁੰਡੇ ਤੇ ਬਹੂਆਂ ਪਿੱਟਣ ਲੱਗ ਗਏ? ਇਹੋ ਜਿਹੀ ਕਿਹੋ ਜਿਹੀ ਗੱਲ ਕਹਿਤੀ ਸੀ ਕਿ ਸਾਰੇ ਲੋਕਾਂ ਦੇ ਖੜ੍ਹਿਆਂ ਦੇ ਹੋਸ਼ ਉੱਡ ਗਏ ਸੀ। ਇਸ ਕਹਾਣੀ ਨੂੰ ਗੌਰ ਨਾਲ ਜ਼ਰੂਰ ਸੁਣਨਾ। ਬਲਦੇਵ ਸਿੰਘ ਦੇ ਦੋ ਮੁੰਡੇ ਸੀ। ਬਲਦੇਵ ਸਿੰਘ ਨੇ ਆਪਣੇ ਦੋਨੇ ਮੁੰਡੇ ਚੰਗੇ ਪੜ੍ਹਾਏ। ਜਦੋਂ ਮੁੰਡੇ 20 ਸਾਲਾਂ ਦੇ ਹੋ ਗਏ ਸੀ, ਉਦੋਂ ਉਹਨਾਂ ਨੇ ਵਿਆਹ ਕਰਵਾ ਦਿੱਤਾ ਸੀ। ਘਰ ਵੀ ਇਹੋ ਜਿਹਾ ਬਣਾਇਆ ਸੀ ਕਿ ਮੁੰਡੇ ਕੱਲ੍ਹ ਨੂੰ ਆਪਸ ਵਿੱਚ ਅਲੱਗ ਹੋਣ ਤਾਂ ਘਰ ਦੇ ਪਿੱਛੇ ਲੜਨ ਨਾ। ਬੇਸ਼ੱਕ ਬਲਦੇਵ ਸਿੰਘ ਨੇ ਘਰ ਤਾਂ ਇੱਕ ਹੀ ਬਣਾਇਆ ਸੀ, ਪਰ ਘਰ ਦੇ ਵਿੱਚ ਦੋਨੇ ਮੁੰਡਿਆਂ ਦੀ ਵਿਉਂਤ ਦੇ ਨਾਲ ਕਮਰੇ ਪਾਏ ਸੀ। ਮੁੰਡਿਆਂ ਨੂੰ ਇਹ ਵੀ ਗੱਲ ਕਹੀ ਸੀ ਕਿ ਭਾਈ, ਜਿੰਨਾ ਚਿਰ ਤੁਹਾਡੀ ਨਿਭਦੀ ਆ ਤਾਂ ਆਹ ਸਾਂਝੀ ਰਸੋਈ ਵਰਤ ਲਿਓ, ਜਦੋਂ ਤੁਹਾਡੀ ਨਾ ਨਿਭੀ ਆਪਦੀਆਂ ਆਪਦੀਆਂ ਰਸੋਈਆਂ ਵਿੱਚ ਰੋਟੀ ਪਕਾ ਲਿਆ ਕਰਿਓ, ਪਰ ਪਿੰਡ ਦੇ ਵਿੱਚ ਜਲੂਸ ਨਾ ਕੱਢ ਕੇ ਦਿਖਾਇਓ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਇਕੱਠ ਵਿੱਚ ਰਹੇ ਹਾਂ, ਚਾਚੇ ਤਾਏ ਸਾਰੇ ਇਕੱਠੇ ਹੀ ਰਹਿੰਦੇ ਸੀ। ਸਾਡੀ ਰੋਟੀ ਤਾਂ ਤਵੀ 'ਤੇ ਬਣਦੀ ਸੀ। ਸਾਡੇ ਬੇਬੇ ਵਰਗੀਆਂ ਤਾਂ ਤਵੀ 'ਤੇ ਰੋਟੀ ਬਣਾਉਂਦੀਆਂ ਹੁੰਦੀਆਂ ਸੀ, ਅਸੀਂ ਕੋਲੇ ਬਹਿ ਕੇ ਖਾਂਦੇ ਹੁੰਦੇ ਸੀ। ਫਿਰ ਉਸਨੇ ਦੋਨੇ ਮੁੰਡੇ ਵਿਆਹ ਲਏ ਸੀ। ਦੋਨੇ ਨੂੰਹਾਂ ਨੂੰ ਵੀ ਇਹੀ ਸਿਖਾਇਆ ਸਮਝਾਇਆ ਸੀ ਕਿ ਪੁੱਤ, ਤੁਸੀਂ ਆਪਸ ਵਿੱਚ ਥਵਾਕ ਰੱਖੋਗੇ ਤਾਂ ਬਰਕਤ ਵੀ ਆਊਗੀ। ਜਿੱਦਾਂ ਭਾਈ ਤੁਹਾਨੂੰ ਲੱਗਾ ਕਿ ਸਾਡੀ ਨਹੀਂ ਬਣਦੀ, ਉੱਦੇ ਤੁਸੀਂ ਆਪਦਾ ਅੱਡ ਹੋ ਜਿਓ, ਪਰ ਆਪਦੀਆਂ ਅਲੱਗ-ਅਲੱਗ ਰਸੋਈਆਂ ਵਿੱਚ ਰੋਟੀ ਬਣਾ ਲਿਓ, ਪਰ ਵਿਹੜੇ ਵਿੱਚ ਐਵੇਂ ਨਾ ਲੜੀ ਜਾਇਆ ਕਰਿਓ। ਹਾਲ ਦੀ ਘੜੀ ਵਿੱਚ ਤਾਂ ਦੋਨੇ ਨੂੰਹਾਂ ਦੀ ਆਪਸ ਵਿੱਚ ਚੰਗੀ ਬਣਦੀ ਸੀ। ਉਹ ਸਾਂਝੀ ਰਸੋਈ ਵਿੱਚ ਹੀ ਕੰਮ ਕਰਦੀਆਂ ਸੀ। ਇੱਕ ਦਿਨ ਵੱਡੀ ਨੂੰਹ ਛੋਟੀ ਨੂੰਹ ਨੂੰ ਕਹਿਣ ਲੱਗੀ ਕਿ ਮੇਰੀਆਂ ਹੱਥਾਂ ਦੀਆਂ ਨਥੋਰਾਂ ਪੱਕ ਗਈਆਂ, ਇਸ ਲਈ ਤੂੰ ਮੈਨੂੰ ਆਟਾ ਗੁੰਨ੍ਹ ਕੇ ਦੇ ਦੇ। ਪਰ ਛੋਟੀ ਕਹਿਣ ਲੱਗੀ, ਮੇਰੀ ਤਾਂ ਆਪਦੀ ਚੀਚੀ ਖਰਾਬ ਹੋਈ ਪਈ ਆ, ਮੈਂ ਤਾਂ ਲਸਣ ਛਿੱਲਣ ਲੱਗੀ ਸੀ, ਉਹਦਾ ਪਾਣੀ ਲੱਗ ਗਿਆ, ਮੇਰੀ ਚੀਚੀ ਖਰਾਬ ਪਹਿਲਾਂ ਹੀ ਸੀ ਤੇ ਹੁਣ ਬਹੁਤ ਜ਼ਿਆਦਾ ਖਰਾਬ ਹੋ ਗਈ। ਵੱਡੀ ਨੂੰਹ ਕਹਿਣ ਲੱਗੀ ਕਿ ਕਿਉਂ ਝੂਠ ਬੋਲਦੀ ਆ, ਲਸਣ ਤਾਂ ਆਪਾਂ ਮੂਹਰਲੀਆਂ ਉਂਗਲਾਂ ਨਾਲ ਛਿੱਲਦੇ ਆਂ, ਚੀਚੀ ਨਾਲ ਤਾਂ ਆਪਾਂ ਲਸਣ ਵੀ ਨਹੀਂ ਛਿੱਲਦੇ। ਫਿਰ ਦੋਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਹੋਣ ਲੱਗ ਗਈ। ਵੱਡੀ ਨੂੰਹ ਕਹਿੰਦੀ ਕਿ ਭਾਈ, ਮੈਥੋਂ ਤਾਂ ਹੁਣ ਰੋਟੀ ਨਹੀਂ ਬਣਦੀ। ਫਿਰ ਛੋਟੀ ਨੂੰਹ ਆਪਣੇ ਘਰ ਵਾਲੇ ਨੂੰ ਕਹਿੰਦੀ, ਦੀਦੀ ਤਾਂ ਆਪਦੀਆਂ ਉਂਗਲਾਂ ਦਾ ਬਹਾਨਾ ਲਾ ਕੇ ਸਾਰਾ ਦਿਨ ਪਈ ਰਹਿੰਦੀ ਐ, ਮੈਂ ਵੀ ਕੀ ਕਰਾਂ, ਅੱਡ ਹੋ ਜਾਂਦੇ ਹਾਂ ਆਪਾਂ ਤਾਂ।
ਛੋਟੇ ਮੁੰਡੇ ਨੇ ਵੱਡੇ ਮੁੰਡੇ ਨੂੰ ਕਿਹਾ ਕਿ ਭਾਈ ਹੁਣ ਆਪਣੀ ਨੀ ਨਿਭਦੀ, ਅੱਡ-ਅੱਡ ਹੋ ਜਾਂਦੇ ਆਂ, ਤੇਰੀ ਘਰਵਾਲੀ ਤਾਂ ਮੌਜ ਨਾਲ ਅੰਦਰ ਵੜ ਕੇ ਪੈ ਜਾਂਦੀ ਆ। ਹੁਣ ਇਹਨਾਂ ਨੇ ਆਪਣੀ ਰਸੋਈ ਅੱਡ-ਅੱਡ ਕਰ ਲਈ ਸੀਗੀ। ਹੁਣ ਇਹਨਾਂ ਨੇ ਆਪਣੇ-ਆਪਣੇ ਕਮਰਿਆਂ ਵਿੱਚ ਤਾਂ ਏਸੀ ਲਵਾ ਲਏ ਸੀ। ਬਾਪੂ ਕੋਲੇ ਸਟੈਂਡ ਵਾਲਾ ਪੱਖਾ ਸੀ। ਬਾਪੂ ਸਟੈਂਡ ਵਾਲਾ ਪੱਖਾ ਵਿਹੜੇ ਦੇ ਵਿੱਚ ਲਾ ਕੇ ਪੈ ਜਾਂਦਾ ਸੀ। ਪਰ ਇੱਕ ਦਿਨ ਵੱਡਾ ਮੁੰਡਾ ਆਇਆ ਤੇ ਪੱਖਾ ਚੱਕ ਕੇ ਪਸ਼ੂਆਂ ਵਿੱਚ ਲਗਾ ਗਿਆ। ਕਹਿੰਦਾ, ਮੱਝਾਂ ਦੁੱਧ ਸੁੱਕ ਗਈਆਂ ਹਨ, ਮੱਝਾਂ ਨੂੰ ਮੱਛਰ ਬਹੁਤ ਲੜਦਾ। ਪਰ ਬਾਪੂ ਕਹਿੰਦਾ, ਪੁੱਤ ਮੈਨੂੰ ਤਾਂ ਮੱਛਰ ਆਪ ਵੱਢਦਾ। ਤਾਂ ਵੱਡਾ ਮੁੰਡਾ ਕਹਿੰਦਾ, ਬਾਪੂ ਪਹਿਲਾਂ ਤਾਂ ਤੁਸੀਂ ਆਈਂ ਪਏ ਰਹਿੰਦੇ ਸੀ, ਹਵਾ ਬਥੇਰੀ ਆਉਂਦੀ ਆ, ਤੁਸੀਂ ਐਵੇਂ ਨਾ ਕਰਿਆ ਕਰੋ, ਅੱਗੇ ਤਾਂ ਤੁਸੀਂ ਕਦੇ ਪੱਖਾ ਨਹੀਂ ਲਾਇਆ। ਪਰ ਬਾਪੂ ਕਹਿੰਦਾ, ਪੁੱਤ ਉਦੋਂ ਜ਼ਮਾਨਾ ਹੋਰ ਸੀ, ਉਦੋਂ ਘਰ ਵੀ ਕੱਚੇ ਹੁੰਦੇ ਸੀ, ਕੰਧਾਂ ਵੀ ਕੱਚੀਆਂ ਹੁੰਦੀਆਂ ਸੀ, ਫਰਸ਼ ਵੀ ਕੱਚੇ ਹੁੰਦੇ ਸੀ, ਉਦੋਂ ਤਾਂ ਘਰ ਠੰਡੇ ਹੁੰਦੇ ਸੀ। ਪਰ ਪੁੱਤ ਹੁਣ ਫਰਸ਼ 'ਤੇ ਪੱਥਰ ਲੱਗ ਗਿਆ, ਕੰਧਾਂ ਵੀ ਪੱਕੀਆਂ ਹੋ ਗਈਆਂ, ਘਰ ਵੀ ਪੱਕੇ ਹੋ ਗਏ, ਇਸ ਲਈ ਗਰਮੈਸ਼ ਆਉਂਦੀ ਆ। ਪੁੱਤ ਮੈਨੂੰ ਪੱਖੇ ਦੀ ਲੋੜ ਆ। ਮੁੰਡਾ ਕਹਿੰਦਾ, ਬਾਪੂ ਐਵੇਂ ਨਾ ਮਾਰੀ ਜਾਇਆ ਕਰ ਸਾਰਾ ਦਿਨ, ਹੁਣ ਤੈਨੂੰ ਕੋਈ ਪੱਖਾ ਨਹੀਂ ਮਿਲਦਾ। ਮੁੰਡਾ ਤੇ ਬਹੂ ਏਸੀ ਵਾਲੇ ਕਮਰੇ ਵਿੱਚ ਚਲੇ ਗਏ। ਬਾਅਦ ਵਿੱਚ ਬਾਪੂ ਉੱਥੇ ਵਿਚਾਰਾ ਪਿਆ, ਸਾਰੀ ਰਾਤ ਉਸਨੂੰ ਮੱਛਰ ਖਾਂਦਾ ਰਿਹਾ। ਅਗਲੇ ਦਿਨ ਬਾਪੂ ਨੇ ਛੋਟੇ ਮੁੰਡੇ ਨੂੰ ਕਿਹਾ, ਭਾਈ ਤੁਸੀਂ ਹੀ ਪੱਖਾ ਦੇ ਦਿਓ ਮੈਨੂੰ, ਉਹਨੇ ਤਾਂ ਆਪਦਾ ਪੱਖਾ ਮੱਝਾਂ ਵਾਲੇ ਨੂੰ ਲਾ ਦਿੱਤਾ। ਉਹ ਛੋਟਾ ਮੁੰਡਾ ਕਹਿੰਦਾ, ਬਾਪੂ ਆਹ ਬਰਾਂਡੇ ਵਿੱਚ ਛੱਤ ਵਾਲਾ ਪੱਖਾ ਲੱਗਿਆ, ਤੂੰ ਇੱਥੇ ਪੈ ਜਿਆ ਕਰ। ਬਾਪੂ ਸਾਰਾ ਦਿਨ ਬਰਾਂਡੇ ਵਿੱਚ ਛੱਤ ਵਾਲੇ ਪੱਖੇ ਥੱਲੇ ਪਿਆ ਰਹਿੰਦਾ। ਇੱਕ ਦਿਨ ਬਾਪੂ ਨੂੰ ਰੋਟੀ ਖਾਂਦੇ ਨੂੰ ਹਾਥੂ ਆ ਗਿਆ। ਬਾਪੂ ਨੇ ਮੂੰਹ ਵਿੱਚੋਂ ਬੁਰਕੀ ਕੱਢ ਕੇ ਫਰਸ਼ 'ਤੇ ਥੱਲੇ ਰੱਖ ਦਿੱਤੀ। ਉੱਧਰੋਂ ਛੋਟੀ ਨੂੰਹ ਆਈ ਤੇ ਕਹਿੰਦੀ, ਹਾਏ ਫਰਸ਼ 'ਤੇ ਥੁੱਕੀ ਜਾਂਦਾ, ਦੱਸ ਪੋਚਾ ਕੌਣ ਮਾਰੂਗਾ? ਬਾਪੂ ਕਹਿੰਦਾ, ਪੁੱਤ ਮੈਂ ਥੁੱਕਿਆ ਨਹੀਂ, ਬਸ ਮੈਨੂੰ ਹਾਥੂ ਜਿਹਾ ਆ ਗਿਆ ਸੀ ਤੇ ਮੈਂ ਬੁਰਕੀ ਕੱਢ ਕੇ ਥੱਲੇ ਰੱਖ ਦਿੱਤੀ, ਕੋਈ ਨਾ ਮੈਂ ਲਾ ਦੂੰ ਪੋਚਾ। ਬਾਪੂ ਵਿਚਾਰਾ ਪੋਚਾ ਮਾਰੀ ਗਿਆ, ਨਾਲੇ ਅੱਖਾਂ ਵਿੱਚੋਂ ਹੰਝੂ ਸਿੱਟੀ ਗਿਆ। ਉਸ ਵੇਲੇ ਨੂੰ ਯਾਦ ਕਰਦਾ ਸੀ ਜਦੋਂ ਮੇਰੇ ਮੁੰਡੇ ਛੋਟੇ ਸੀ, ਉਦੋਂ ਮੈਂ ਇਹਨਾਂ ਦੋਨਾਂ ਨੂੰ ਸਾਂਭਦਾ ਸੀ। ਕਦੇ ਇਹਨਾਂ ਦਾ ਮੂੰਹ ਸਾਫ਼ ਕਰਦਾ, ਕਦੇ ਇਹਨਾਂ ਦਾ ਜੂੜਾ ਠੀਕ ਕਰਦਾ, ਇਹਨਾਂ ਨੂੰ ਸਕੂਲ ਛੱਡ ਕੇ ਆਉਂਦਾ, ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਅੱਜ ਇਹ ਮੇਰੇ ਨਾਲ ਏਦਾਂ ਕੁਛ ਕਰ ਰਹੇ ਨੇ। ਮੁੰਡਿਆਂ ਦੇ ਵਿਆਹ ਨੂੰ ਕਾਫ਼ੀ ਸਮਾਂ ਹੋ ਗਿਆ ਸੀ। ਵੱਡੇ ਮੁੰਡੇ ਦੇ ਵਿਆਹ ਨੂੰ ਤਾਂ ਸੁੱਖ ਨਾਲ 10-12 ਸਾਲ ਹੋ ਗਏ ਸੀ। ਵੱਡੇ ਮੁੰਡੇ ਦੇ ਤਾਂ ਇੱਕ ਕੁੜੀ ਤੇ ਇੱਕ ਮੁੰਡਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹਦੇ ਕੋਈ ਜਵਾਕ ਨਹੀਂ ਸੀ ਹੋਇਆ। ਉਹ ਆਪਦੀ ਘਰਵਾਲੀ ਨੂੰ ਲੜਨ ਲੱਗ ਜਾਂਦਾ ਸੀ ਕਿ ਮੈਨੂੰ ਕੋਈ ਬੱਚਾ ਨਹੀਂ ਤੂੰ ਦੇ ਸਕਦੀ ਤੇ ਮੈਂ ਹੋਰ ਵਿਆਹ ਕਰਵਾਊਂਗਾ। ਪਰ ਬਲਦੇਵ ਸਿੰਘ ਉਸਨੂੰ ਕਹਿਣ ਲੱਗਿਆ ਕਿ ਇਸ ਵਿੱਚ ਇਹਦਾ ਕੀ ਕਸੂਰ ਆ, ਤੁਸੀਂ ਬੱਚਾ ਗੋਦ ਲੈ ਲਓ। ਉਸਨੇ ਵੱਡੇ ਮੁੰਡੇ ਨੂੰ ਕਿਹਾ ਕਿ ਤੁਸੀਂ ਇੱਕ ਬੱਚਾ ਹੋਰ ਲੈ ਲਓ ਤੇ ਇਸਨੂੰ ਦੇ ਦੇਵੋ, ਭਰਾਵਾਂ ਵਿੱਚ ਕਿਹੜਾ ਫਰਕ ਹੁੰਦਾ। ਪਰ ਵੱਡੇ ਮੁੰਡੇ ਦੀ ਘਰਵਾਲੀ ਨਹੀਂ ਮੰਨੀ। ਉਹ ਕਹਿੰਦੀ, ਮੈਂ ਕਿਉਂ ਆਪਣਾ ਬੱਚਾ ਦੇਵਾਂ, ਕੱਲ੍ਹ ਨੂੰ ਇਹ ਮੇਰੇ ਜਵਾਕ ਨੂੰ ਮੇਰੇ ਸਾਹਮਣੇ ਕੁੱਟਿਆ ਕਰੂਗੀ। ਬਲਦੇਵ ਸਿੰਘ ਨੇ ਆਪਣੀ ਨੂੰਹ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, ਧੀਏ ਤੂੰ ਫਿਕਰ ਨਾ ਕਰ, ਭਾਵੇਂ ਕੁਝ ਵੀ ਹੋ ਜਾਵੇ। ਭਾਵੇਂ ਉਸ ਤੋਂ ਪੋਚਾ ਹੀ ਲਗਵਾਇਆ ਸੀ, ਪਰ ਉਹ ਫਿਰ ਵੀ ਆਪਣੀ ਉਸਨੂੰ ਧੀ ਸਮਝਦਾ ਸੀ। ਇੱਕ ਦਿਨ ਬਲਦੇਵ ਸਿੰਘ ਆਸ਼ਰਮ ਦੇ ਵਿੱਚ ਗਿਆ, ਉੱਥੋਂ ਇੱਕ ਛੋਟਾ ਜਿਹਾ ਬੱਚਾ ਗੋਦ ਲੈ ਆਇਆ। ਉਹ ਕੁੜੀ ਸੀ। ਉਸਨੇ ਆਪਣੀ ਨੂੰਹ ਦੀ ਝੋਲੀ ਵਿੱਚ ਪਾਈ ਤੇ ਕਿਹਾ, ਅੱਜ ਤੋਂ ਇਹ ਤੁਹਾਡਾ ਬੱਚਾ। ਨੂੰਹ ਉਸ ਕੁੜੀ ਨਾਲ ਬਹੁਤ ਪਿਆਰ ਕਰਦੀ ਹੁੰਦੀ ਸੀ, ਨਾਲੇ ਉਹਦਾ ਖਿਆਲ ਰੱਖਦੀ ਸੀ। ਬਲਦੇਵ ਸਿੰਘ ਨੂੰ ਤਾਂ ਛੋਟੀ ਨੂੰਹ ਵੀ ਨਹੀਂ ਸੀ ਰੋਟੀ ਦਿੰਦੀ, ਨਾ ਵੱਡੀ ਨੂੰਹ ਰੋਟੀ ਦਿੰਦੀ ਸੀਗੀ। ਟਾਈਮ ਨਾਲ ਉਹ ਵਿਚਾਰਾ ਕਦੇ ਉਹਦੇ ਮੂੰਹ ਵੱਲ ਝਾਕਦਾ ਰਹਿੰਦਾ, ਕਦੇ ਉਹਦੇ ਮੂੰਹ ਵੱਲ ਝਾਕਦਾ ਰਹਿੰਦਾ। ਬਲਦੇਵ ਸਿੰਘ ਨੇ ਛੋਟੀ ਨੂੰਹ ਦਾ ਤਾਂ ਕੀਤਾ ਬਹੁਤ ਸੀ, ਪਰ ਛੋਟੀ ਨੂੰਹ ਨੇ ਉਹਦੀ ਕਦਰ ਨਹੀਂ ਜਾਣੀ। ਬਾਪੂ ਵਿਚਾਰਾ ਇੱਕ ਰੋਟੀ ਦੀ ਖਾਤਰ ਕਦੇ ਉਹਦੇ ਬੂਹੇ ਜਾ ਖੜ੍ਹਦਾ, ਕਦੇ ਉਹਦੇ ਬੂਹੇ ਜਾ ਖੜ੍ਹਦਾ। ਉਹ ਮੰਗਤਾਂ ਵਾਂਗ ਰੋਟੀ ਮੰਗਦਾ ਰਹਿੰਦਾ। ਬਹੂਆਂ ਕਹਿ ਦਿੰਦੀਆਂ, ਜਦੋਂ ਰੋਟੀ ਬਣ ਜੂਗੀ ਦੇ ਦਾਂਗੇ, ਅੱਗੇ ਨਾ ਆਈਂ, ਤੇਰੇ ਪੈਰ ਲਿੱਬੜੇ ਆ, ਇੱਥੇ ਵਿਹੜੇ ਵਿੱਚ ਬੈਠਾ ਰਹਿ, ਅਸੀਂ ਆਪੇ ਰੋਟੀ ਦੇ ਦੇਵਾਂਗੀਆਂ। ਜਦੋਂ ਰੋਟੀ ਬਣ ਜਾਂਦੀ ਤਾਂ ਉਹਦੇ ਮੂਹਰੇ ਐਂ ਚਲਾਕੇ ਮਾਰਦੀਆਂ ਸੀ, ਜਿਵੇਂ ਕਿਸੇ ਕੁੱਤੇ ਨੂੰ ਰੋਟੀ ਪਾਉਂਦੀਆਂ ਹੋਣ। ਬਾਪੂ ਵਿਚਾਰਾ ਚੁੱਪਚਾਪ ਬੈਠਾ ਰੋਟੀ ਖਾਂਦਾ ਤੇ ਨਾਲੇ ਅੱਖਾਂ ਵਿੱਚੋਂ ਹੰਝੂ ਕੱਢਦਾ। ਮਾਂ ਦੀਆਂ ਧੀਆਂ ਨੇ ਕਦੇ ਸਬਜ਼ੀ ਵਿੱਚ ਘਿਓ ਵੀ ਨਹੀਂ ਸੀ ਪਾਇਆ। ਅੱਜ ਜਦੋਂ ਬਾਪੂ ਬਲਦੇਵ ਸਿੰਘ ਮੁੱਕ ਗਿਆ ਤਾਂ ਭੋਗ 'ਤੇ ਦੋਨੇ ਮੁੰਡਿਆਂ ਨੇ ਰਲ ਕੇ ਗੁਰਦੁਆਰਾ ਸਾਹਿਬ ਵਿੱਚ ਕਿਹਾ ਕਿ ਅਸੀਂ ਏਸੀ ਲਗਵਾ ਕੇ ਦੇਵਾਂਗੇ, ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਬੈਠਿਆ ਕਰਨਗੀਆਂ, ਠੰਡੀ ਹਵਾ ਆਇਆ ਕਰੂਗੀ। ਪਰ ਉਹਦਾ ਵੱਡਾ ਪੋਤਾ, ਜਿਸ ਨੂੰ ਬਾਪੂ ਦੇ ਨਾਲ ਬੜਾ ਲਗਾਅ ਸੀ, ਉਸ ਨੂੰ ਅੱਜ ਵੀ ਇਹ ਗੱਲ ਚੁੱਭ ਰਹੀ ਸੀ ਕਿ ਬਾਪੂ ਨੂੰ ਜਿਉਂਦੇ ਜੀ ਤਾਂ ਕਦੇ ਪੱਖਾ ਨਹੀਂ ਲਗਾ ਕੇ ਦਿੱਤਾ, ਹੁਣ ਇਹ ਲੋਕਾਂ ਦੇ ਸਾਹਮਣੇ ਦਾਨ ਕਰਦੇ ਨੇ। ਸਾਰੇ ਜਾਣੇ ਘਰੇ ਆ ਗਏ। ਇਹ ਕਹਿ ਰਹੇ ਸੀ ਕਿ ਭਾਈ ਤੁਸੀਂ ਤਾਂ ਆਪਦੇ ਬਾਪੂ ਦਾ ਬੜਾ ਕੀਤਾ, ਵੇਖੋ ਬਾਪੂ ਦੇ ਨਾਂ 'ਤੇ ਤੁਸੀਂ ਏਸੀ ਵੀ ਦਾਨ ਕੀਤਾ। ਹੋਰ ਵੀ ਕਈ ਗੱਲਾਂ ਕਰ ਰਹੇ ਸੀ। ਨੂੰਹਾਂ ਵੀ ਆਖਦੀਆਂ ਸੀ ਕਿ ਅਸੀਂ ਬਾਪੂ ਦਾ ਬਹੁਤ ਖਿਆਲ ਰੱਖਦੀਆਂ ਸੀ, ਚਿੱਟੇ ਕੱਪੜੇ ਪਾ ਕੇ ਰੱਖਦੀਆਂ ਸੀ, ਬਾਪੂ ਨੂੰ ਕਦੇ ਮੈਲੇ ਕੱਪੜੇ ਪਾਉਣ ਨਹੀਂ ਸੀ ਦਿੱਤੇ, ਗਰਮ-ਗਰਮ ਫੁਲਕਾ ਲਾਹ ਕੇ ਦਿੰਦੀਆਂ ਸੀ। ਪਰ ਜਿਹੜਾ ਪੋਤਾ ਸੀਗਾ, ਉਹ ਬਾਪੂ ਦਾ ਬਾਹਲਾ ਮੋਹ ਕਰਦਾ ਸੀ। ਉਹ ਅੰਦਰ ਹੀ ਅੰਦਰ ਸੋਚਦਾ ਤੇ ਨਾਲੇ ਆਪਦੇ ਮਨ ਨਾਲ ਗੱਲਾਂ ਕਰਦਾ ਕਿ ਕਿੰਨਾ ਝੂਠ ਬੋਲਦੇ ਆ ਇਹ, ਅੱਜ ਜਦੋਂ ਮੇਰਾ ਬਾਪੂ ਮਰ ਗਿਆ ਤਾਂ ਇਹ ਏਸੀ ਦਾਨ ਕਰਦੇ ਨੇ। ਫਿਰ ਮੁੰਡਾ ਅੱਕ ਕੇ ਅੱਜ ਸਾਰਿਆਂ ਦੇ ਸਾਹਮਣੇ ਬੋਲ ਹੀ ਪਿਆ। ਕਹਿਣ ਲੱਗਿਆ, ਤੁਸੀਂ ਤਾਂ ਬਾਪੂ ਨੂੰ ਕਦੇ ਪੱਖਾ ਵੀ ਨਹੀਂ ਲਗਾਇਆ ਸੀ, ਕਦੇ ਬਾਪੂ ਨੂੰ ਵਧੀਆ ਰੋਟੀ ਨਹੀਂ ਸੀ ਦਿੱਤੀ, ਅੱਜ ਜਦੋਂ ਬਾਪੂ ਮਰ ਗਿਆ ਤਾਂ ਤੁਸੀਂ ਏਸੀ ਦਾਨ ਕਰਦੇ ਹੋ। ਬਾਪੂ ਨੂੰ ਤਾਂ ਮੱਛਰ ਵੱਢ-ਵੱਢ ਕੇ ਖਾ ਜਾਂਦਾ ਸੀ। ਬਾਪੂ ਵਿਚਾਰਾ ਮੈਨੂੰ ਆਵਾਜ਼ਾਂ ਮਾਰਦਾ ਸੀ ਕਿ ਪੁੱਤ ਮੈਨੂੰ ਪੱਖੀ ਦੇ ਜਾ। ਮੈਂ ਪੱਖੀ ਦੇਣ ਲਈ ਮੰਮੀ ਨੂੰ ਕਹਿੰਦਾ ਤਾਂ ਮੰਮੀ ਅੱਗੋਂ ਮੈਨੂੰ ਲੜਨ ਲੱਗ ਜਾਂਦੀ, ਤੈਨੂੰ ਬਾਹਲਾ ਮੋਹ ਆਉਂਦਾ ਉਹ ਬੁੜ੍ਹੇ ਦਾ। ਮੈਨੂੰ ਵਿਚਾਰਾ ਆਵਾਜ਼ਾਂ ਮਾਰਦਾ ਰਹਿੰਦਾ ਕਿ ਤੈਨੂੰ ਬਾਤਾਂ ਸੁਣਾਉਣਾ, ਉਰੇ ਆ। ਪਰ ਮੰਮੀ ਮੈਨੂੰ ਜਾਣ ਹੀ ਨਹੀਂ ਸੀ ਦਿੰਦੀ ਕਿ ਤੈਨੂੰ ਕੋਈ ਬਿਮਾਰੀ ਲੱਗ ਜੂ। ਬਾਪੂ ਵਿਚਾਰਾ ਸਾਰਾ ਦਿਨ ਵਿਹੜੇ ਦੇ ਵਿਚਾਲੇ ਨਿੰਮ ਥੱਲੇ ਬੈਠਾ ਰਹਿੰਦਾ। ਜੇਠ ਦੇ ਮਹੀਨੇ ਬਾਪੂ ਨੂੰ ਇਹਨਾਂ ਤੋਂ ਇੱਕ ਕੂਲਰ ਵੀ ਨਹੀਂ ਲੈ ਕੇ ਦਿੱਤਾ ਗਿਆ। ਬਾਪੂ ਨੇ ਇਹਨਾਂ ਨੂੰ ਘਰ ਬਣਾ ਕੇ ਦਿੱਤਾ, ਪਰ ਇਹਨਾਂ ਨੇ ਬਾਪੂ ਨੂੰ ਇੱਕ ਕਮਰਾ ਵੀ ਨਹੀਂ ਬਣਾ ਕੇ ਦਿੱਤਾ। ਬਾਪੂ ਸਾਰਾ ਦਿਨ ਬਰਾਂਡੇ ਵਿੱਚ ਬੈਠਾ ਰਹਿੰਦਾ। ਇਹ ਗੱਲਾਂ ਸੁਣ ਕੇ ਮੁੰਡਿਆਂ ਤੇ ਨੂੰਹਾਂ ਦੇ ਹੋਸ਼ ਹੀ ਉੱਡ ਗਏ। ਨੂੰਹਾਂ ਪਿੱਟਣ ਲੱਗ ਗਈਆਂ। ਅੰਦਰ ਵਾੜ ਕੇ ਮੁੰਡੇ ਨੂੰ ਕਹਿੰਦੀਆਂ, ਕਿਉਂ ਸਾਡਾ ਜਲੂਸ ਕਢਾਉਣਾ, ਤੈਨੂੰ ਸ਼ਰਮ-ਸ਼ੁਰਮ ਹੈਗੀ ਆ ਕਿ ਹੈ ਨਹੀਂ? ਉਹਦੀ ਮੰਮੀ ਨੇ ਤਾਂ ਆਪਣੇ ਮੁੰਡੇ ਦੇ ਚਾਰ-ਪੰਜ ਥੱਪੜ ਵੀ ਲਾ ਦਿੱਤੇ ਸੀ। ਪਰ ਮੁੰਡਾ ਕਹਿੰਦਾ, ਅੱਜ ਤਾਂ ਮੈਨੂੰ ਤੁਸੀਂ ਰੋਕ ਨਹੀਂ ਸਕਦੇ, ਜਿਹੜਾ ਕੁਝ ਤੁਸੀਂ ਮੇਰੇ ਦਾਦੇ ਨਾਲ ਕੀਤਾ ਉਹ ਮੈਂ ਲੋਕਾਂ ਨੂੰ ਦੱਸ ਕੇ ਹੀ ਰਹੂੰਗਾ। ਲੋਕ ਹੁਣ ਇਹ ਗੱਲਾਂ ਸੁਣ ਕੇ ਉਹਨਾਂ ਦੇ ਮੂੰਹ 'ਤੇ ਥੂ-ਥੂ ਕਰ ਰਹੇ ਸੀ। ਅੱਜ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਬਾਪੂ ਨਾਲ ਕੀ ਕਰਦੇ ਸੀ। ਸੋ ਇਹ ਸੀ ਅੱਜ ਦੀ ਕਹਾਣੀ। ਬਜ਼ੁਰਗਾਂ ਦੀ ਮੌਤ 'ਤੇ ਦਾਨ ਕਰਨ ਦੀ ਬਜਾਏ ਜਿਉਂਦੇ ਜੀ ਉਹਨਾਂ ਦੀ ਸੇਵਾ ਕਰਿਆ ਕਰੋ ਜੀ। ਧੰਨਵਾਦ ਤੁਹਾਡਾ ਕਹਾਣੀ ਸੁਣਨ ਲਈ ਬਹੁਤ-ਬਹੁਤ।